ਸਾਡੇ ਇਸ ਯੂਟਿਊਬ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਘੰਟੀ ਦੇ ਬਟਨ ਨੂੰ ਦਬਾ ਲਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਕਿਸੇ ਵੀਰ ਨੇ ਖੇਤੀਬਾੜੀ ਦੇ ਸੰਦ ਜਿਵੇਂ ਟਰੈਕਟਰ, ਟਰਾਲੀ, ਕੋਠੀ, ਕਾਰ, ਜ਼ਮੀਨ, ਪਲਾਂਟ ਜਾਂ ਪਸ਼ੂ ਵੇਚਣ ਲਈ ਐਡ ਕਰਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਜਾਂ ਇੱਕ ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number ਅਠਾਨਵੇਂ ਸੱਤ ਤਰਾਸੀ ਜ਼ੀਰੋ ਸੈਂਤੀ ਚੁਰੰਜਾ 'ਤੇ ਸਾਰੀ ਜਾਣਕਾਰੀ ਸਮੇਤ ਭੇਜ ਦਿਓ। ਅਸੀਂ ਇਹ ਤੁਹਾਡੀ ਐਡ ਆਪਣੇ ਚੈਨਲ 'ਤੇ ਮੁਫਤ ਵਿੱਚ ਲਗਾ ਦੇਵਾਂਗੇ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। H M T ਉਨਾਹਠ ਗਿਆਰਾਂ, ਮਾਡਲ ਉੱਨੀ ਸੌ ਸਤਾਨਵੇਂ, ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ। ਖਰੀਦਣ ਸਮੇਂ ਵਾਹ ਕੇ ਚੈੱਕ ਕਰ ਸਕਦੇ ਹੋ, ਟਾਇਰ ਪੱਕੇ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਏਰੀਆ ਮਖੂ ਜੀਰਾ, ਫੋਨ ਨੰਬਰ ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਹਾਂਜੀ, ਅੱਗੇ Swaraj ਅੱਠ ਸੌ ਪਚਵੰਜਾ, ਮਾਡਲ ਉੱਨੀ ਸੌ ਤਰਾਨਵੇਂ, ਇੰਜਣ ਗੇਅਰ ਲਿਫਟ ਦੀ ਫੁੱਲ ਗਾਰੰਟੀ, ਵਾਹ ਕੇ ਚੈੱਕ ਕਰ ਸਕਦੇ ਹੋ, Punjab ਨੰਬਰ, ਰੇਟ ਇੱਕ ਲੱਖ ਪੈਂਤੀ ਹਜ਼ਾਰ, ਏਰੀਆ ਮਖੂ ਜੀਰਾ, ਫੋਨ ਨੰਬਰ ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਲੈ ਸਕਦੇ ਹੋ। ਹਾਂਜੀ, ਅੱਗੇ ਟਰਾਲੀ ਵਿਕਾਊ ਆ ਗਿਆਰਾਂ ਬਾਏ ਛੇ ਦੀ, ਰੇਟ ਇੱਕ ਲੱਖ ਬਹੱਤਰ ਹਜ਼ਾਰ, ਦਸ ਇੰਚੀ ਚੈਨਲ, ਚਾਰ ਇੰਚ ਹਿੱਸਾ, ਅੱਠ ਨਟ ਦੀਆਂ ਹੱਬਾਂ ਸਟੀਲੀ, ਵਿੱਚ ਵਾਲੇ ਚੈਨਲ ਛੇ ਇੰਚ, ਤਿੰਨ ਫੁੱਟ ਨਾਲ ਬੈੱਡ ਸਮੇਤ ਜਾਲੀ ਦਿੱਤਾ ਜਾਵੇਗਾ। Area Dharampura, phone number ਚੁਰਾਨਵੇਂ ਛੇ ਪੰਜਾਹ ਤੇਰ੍ਹਾਂ ਛੇ ਉਨੱਤੀ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ ਟਰਾਲੀ ਲੈ ਸਕਦੇ ਹੋ। ਹਾਂਜੀ, ਅੱਗੇ John Deere ਤਰਵੰਜਾ ਦਸ, ਮਾਡਲ ਦੋ ਹਜ਼ਾਰ ਦਸ, ਪਹਿਲੇ ਨਾਮ, Punjab ਨੰਬਰ ਪੀ ਬੀ ਜ਼ੀਰੋ ਚਾਰ, ਸਾਰਾ ਓਰੀਜਨਲ, ਨਵੀਂ ਬੈਟਰੀ, ਰੇਟ ਪੰਜ ਲੱਖ ਵੀਹ ਹਜ਼ਾਰ, ਏਰੀਆ ਕੋਟਕਪੂਰਾ, ਫੋਨ ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੈਂਤੀ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਹਾਂਜੀ, ਅੱਗੇ Preet ਸੱਠ ਉਣੰਜਾ, ਮਾਡਲ ਦੋ ਹਜ਼ਾਰ ਬਾਈ, ਪਹਿਲੇ ਨਾਮ, ਤਿੰਨ ਸਪੀਡ ਵਿੱਚ, ਟਾਇਰ ਪਚਾਸੀ ਪੈਸੇ ਨਾਲ ਦੇ, ਨਵੀਂ ਬੈਟਰੀ, ਰੇਟ ਚਾਰ ਲੱਖ ਪਚਾਨਵੇਂ ਹਜ਼ਾਰ, ਫੋਨ ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਸੱਤਰ ਇੱਕ ਸੈਂਤੀ। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ। ਹਾਂਜੀ, ਨਵੀਂ ਵੀਡੀਓ ਲੈ ਕੇ ਅਸੀਂ ਫਿਰ ਆਵਾਂਗੇ। ਧੰਨਵਾਦ।